ਚਰਚਾ ਕੀਤੀ। ਮੈਂ ਇਹਨਾਂ ਨੂੰ ਦੱਸ ਦੇਣਾ ਚਾਹਨਾ, ਸਾਢੇ ਤਿੰਨ ਸਾਲਾਂ ਤੋਂ ਸਰਕਾਰ ਤੁਹਾਡੀ ਹੈ, ਵਿਜੀਲੈਂਸ ਦੀ ਜਾਂਚ ਚੱਲ ਰਹੀ ਹੈ ਔਰ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਅੱਜ ਕਾਰਪੋਰੇਸ਼ਨ ਦੇ ਇਲੈਕਸ਼ਨ ਆ ਗਏ ਨੇ ਸਿਰ ਤੇ, ਤੁਹਾਨੂੰ ਇਹਦਾ ਯਾਦ ਆ ਗਿਆ, ਸ਼ਹਿਰ ਦੀ ਸੁੱਧ-ਬੁੱਧ ਲੈਣ ਦਾ ਯਾਦ ਆ ਗਿਆ। ਜਿਹੜਾ ਤੀਹ ਤੀਹ ਹਜ਼ਾਰ ਦਾ ਮੁੱਦਾ ਹੈ, ਉਹਦੇ ਵਿੱਚ ਦੋ ਪਰਿਵਾਰਾਂ ਦਾ ਦੇਹਾਂਤ ਹੋਇਆ। ਇੱਕ ਬੱਚਾ ਸੀਗਾ ਸੁੰਦਰ ਨਗਰ ਤੋਂ, ਇੱਕ ਭਦਰੋਏ ਤੋਂ ਪਰਿਵਾਰ ਸੀਗਾ ਜਿਨ੍ਹਾਂ ਦੇਹਾਂਤ। ਮੈਂ ਸਭ ਤੋਂ ਵੱਡੀ ਗੱਲ ਕਹਿਣਾ ਚਾਹਨਾ, ਸਰਕਾਰ ਨੂੰ ਕੀ ਚਾਹੀਦਾ, ਜਿਹੜਾ ਤੀਹ ਤੀਹ ਹਜ਼ਾਰ ਜਿਨ੍ਹਾਂ ਲੋਕਾਂ ਦੇ ਖਾਤਿਆਂ 'ਚ ਗਿਆ, ਇੱਕ ਤੇ ਉਹਦੀ ਜਾਂਚ ਕੀਤੀ ਜਾਏ, ਪਲੱਸ ਤੀਹ ਤੀਹ ਹਜ਼ਾਰ ਜਿਹੜੇ ਵਾਰਡ ਦੇ ਇੰਚਾਰਜ ਨੇ ਉਹਨਾਂ ਦੇ ਖਾਤਿਆਂ 'ਚ ਪਵਾਇਆ, ਉਹ ਜਿਸਲੇ ਖਾਤੇ 'ਚ ਪੈਸੇ ਪਏ ਹੈ, ਇੰਚਾਰਜ ਜਿਹੜੇ ਸੀਗੇ, ਕਾਉਂਸਲਰ ਜਿਹੜੇ ਸੀ, ਉਹਨਾਂ ਨੇ ਪੰਦਰਾਂ ਤੋਂ ਵੀਹ ਵੀਹ ਹਜ਼ਾਰ ਉਹਨਾਂ ਕੋਲ ਵਾਪਸ ਲੈ ਲਿਆ। ਅਸੀਂ ਕਹਿੰਦੇ ਉਹਦੀ ਬਹਿ- ਅਹ ਗਹਿਰਾਈ ਦੇ ਨਾਲ ਜਾਂਚ ਕੀਤੀ ਜਾਏ, ਹੋਰ ਉਹ ਪੈਸੇ ਜਿਹੜੇ ਇੰਚਾਰਜ ਸੀਗੇ ਹੋਰ ਕਾਉਂਸਲਰ ਸੀਗੇ ਉਹਨਾਂ ਕੋਲ ਡਬਲ ਵਿਦ ਪੈਨਲਟੀ ਵਾਪਸ ਕਰਾਏ ਜਾਣ। ਤੇ ਉਸ ਤੋਂ ਬਾਅਦ ਇੱਕ ਹਲਕਾ ਇੰਚਾਰਜ ਜੀ ਨੇ ਗੱਲ ਕੀਤੀ ਸੀ ਕਿ ਕੁਝ ਲੋਕਾਂ ਨੇ ਪੈਸੇ ਰਿਟਰਨ ਕੀਤੇ ਆ। ਇੱਕ ਚੋਰੀ, ਦੂਸਰੀ ਸੀਨਾ ਚੋਰੀ। ਪਹਿਲਾਂ ਹੀ ਖਾਤਿਆਂ 'ਚ ਆਪਣੀ ਜਨਾਨੀਆਂ ਦੇ, ਆਪਣੇ ਪਰਿਵਾਰ ਵਾਲਿਆਂ ਦੇ ਖਾਤਿਆਂ 'ਚ ਪੈਸੇ ਪਵਾ ਲੈਂਦੇ ਆ, ਫਿਰ ਉਹਨੂੰ ਵਾਪਸ ਕਰ ਦਿੰਦੇ ਆ। ਇਹ ਕਿੱਥੇ ਦਾ ਇਨਸਾਫ ਹੈ? ਮੈਂ ਕਹਿਣਾ ਚਾਹੁੰਦਾ ਇਹਨਾਂ ਦੇ ਵਿੱਚ, ਇਸ ਮੁੱਦੇ ਦੇ ਵਿੱਚ ਜਿੰਨੇ ਲੋਕ ਨੇ ਪਿੱਛੇ, ਸਾਰੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾਏ। ਧਾਰਾ ਤਿੰਨ ਸੌ ਦੋ ਦੇ ਅਧੀਨ ਇਹ ਸਾਰਿਆਂ ਤੇ ਪਰਚਾ ਹੋਣਾ ਚਾਹੀਦਾ। ਸਮਾਜ ਨੂੰ ਕਲੀਅਰ ਕਰਕੇ ਦੱਸੋ ਕਿ ਜਿਹੜੀ ਕਾਰਪੋਰੇਸ਼ਨ ਆ, ਇੱਕ ਛੋਟਾ ਜਿਹਾ ਮੰਦਰ ਦਾ ਰੂਪ ਹੈ, ਰਾਜਨੀਤੀ ਜਿਹੜੀ ਹੈ ਨਾ ਸੇਵਾ ਦਾ ਮਾਧਿਅਮ ਹੈ। ਇਹ ਜਿਹੜੇ ਕਰਪਟ ਲੋਕ ਇਹਦੇ ਵਿੱਚ ਆ ਰਹੇ ਆ, ਉਹਨਾਂ ਨੂੰ ਰਾਜਨੀਤੀ 'ਚ ਰਹਿਣ ਦਾ ਅਧਿਕਾਰ ਨਹੀਂ ਹੈ। ਚਾਹੇ ਇਹਦੇ ਵਿੱਚ ਸ਼ੈਲਟਰ ਪਿੱਛੇ ਵਿਧਾਇਕ ਜੀ ਦੀ ਹੈ, ਉਹਨਾਂ ਤੱਕ ਵੀ ਇਹਦੀ ਗਾਜ ਗਿਰਨੀ ਚਾਹੀਏ। ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ।
ਦੇਖੋ ਜੀ, ਬਿਆਨਬਾਜ਼ੀ ਬੜੀ ਹੋ ਚੁੱਕੀ ਹੈ ਆਮ ਆਦਮੀ ਪਾਰਟੀ ਵੱਲੋਂ ਵੀ ਔਰ ਕਾਂਗਰਸ ਦੇ ਮੇਅਰ ਵੱਲੋਂ ਵੀ। ਮੈਂ ਤੇ ਕੱਲ ਬੜਾ ਖੁਸ਼ ਹੋਇਆ ਕਿ ਮੇਅਰ ਸਾਹਿਬ ਵੀ ਕੁਝ ਬੋਲੇ ਨੇ ਕਿ ਪਿਛਲੇ ਸਾਢੇ ਤਿੰਨ ਚਾਰ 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 ਸੌ ਚਾਰ ਸਾਲ ਤੋਂ ਸਾਨੂੰ ਸਿਰਫ ਵੀਹ ਲੱਖ ਰੁਪਏ ਲਾਇਬ੍ਰੇਰੀ ਮਿਲਿਆ। ਮੇਅਰ ਸਾਹਿਬ ਉੱਠੋ, ਦਰੀਆਂ ਵਿਛਾਓ, ਸਰਕਾਰ ਖਿਲਾਫ ਬੋਲੋ। ਕਿਉਂ ਤੁਸੀਂ ਆਪਸ ਚ ਲੁਕਾ ਛੁਪੀ ਖੇਲੇ ਕਰਦੇ ਹੋ, ਆਪ ਵਾਲੇ ਔਰ ਕਾਂਗਰਸ ਵਾਲੇ? ਇੱਕ ਪਾਸੇ ਤੁਹਾਡਾ ਉੱਪਰ ਗਠਬੰਧਨ ਹੈ, ਉੱਤੇ ਤੁਸੀਂ ਜਨਤਾ ਨੂੰ ਗੁੰਮਰਾਹ ਕਰ ਰਹੇ ਹੋ ਕਿ ਸਿਰਫ ਵੀਹ ਲੱਖ ਰੁਪਏ ਮਿਲਿਆ ਸਾਢੇ ਤਿੰਨ ਸਾਲ ਚ, ਤੇ ਬੋਲਣ ਲੱਗ ਗਏ ਨੇ। ਭਾਰਤੀ ਜਨਤਾ ਪਾਰਟੀ ਹਰ ਦੋ ਤਿੰਨ ਮਹੀਨੇ ਬਾਅਦ ਸਰਕਾਰ ਦਾ ਪੁਤਲਾ ਫੂਕਦੀ ਹੈ, ਸਰਕਾਰ ਸਰਕਾਰ ਦੇ ਖਿਲਾਫ ਵਿਰੋਧ ਕਰਦੀ ਹੈ। ਪਰ ਤੁਸੀਂ ਦੱਸੋ ਕਿੱਥੇ ਇੱਕ ਧਰਨਾ ਲਾਇਆ ਸਰਕਾਰ ਦੇ ਖਿਲਾਫ? ਤੁਹਾਨੂੰ ਪਤਾ ਨਹੀਂ ਕਿਹਦਾ ਡਰ ਹੈ, ਕਿਹੜੇ ਤੁਸੀਂ ਘਪਲੇ ਕੀਤੇ ਆ ਪਿਛਲੇ ਚਾਰ ਸਾਲ ਦੇ ਵਿੱਚ, ਸਾਢੇ ਚਾਰ ਸਾਲ ਦੇ ਕਾਰਪੋਰੇਸ਼ਨ ਦੇ ਵਿੱਚ, ਜਿਹੜਾ ਤੁਹਾਨੂੰ ਡਰ ਲੱਗਦਾ ਹੈ ਸਰਕਾਰ ਖਿਲਾਫ ਬੋਲਣ? ਮੰਤਰੀ ਸਾਡੇ ਇਲਾਕੇ ਦਾ ਹੋਵੇ, ਮੰਤਰੀ ਸਾਡੇ ਜ਼ਿਲ੍ਹੇ ਦਾ ਹੋਵੇ, ਉਹ ਸ਼ਰਮ ਦੀ ਗੱਲ ਹੈ ਕਿ ਨਗਰ ਕੌਂਸਲ ਨੂੰ ਕਹਿ ਰਿਹਾ ਕਿ ਸਿਰਫ ਵੀਹ ਲੱਖ ਰੁਪਏ ਮਿਲੋ ਲਾਇਬ੍ਰੇਰੀ ਲਈ। ਤੇ ਮੈਂ ਵਿਭੂਤੀ ਸ਼ਰਮਾ ਜੀ ਨੂੰ ਪੁੱਛਣਾ ਨਾਲ ਤੁਸੀਂ ਸਾਡੇ ਭਾਰਤੀ ਜਨਤਾ ਪਾਰਟੀ ਦੇ ਐਮਐਲਏ ਨੂੰ ਗੱਲਾਂ ਸੁਣਾ ਰਹੇ ਹੋ। ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵਿਧਾਇਕ ਹੈ, ਯਾਦ ਕਰੋ ਕਿ ਸਾਡੀ ਸਰਕਾਰ ਹੀ ਕੋਈ ਨਾਲੀ, ਕੋਈ ਇਲਾਕਾ ਕੋਈ ਦੱਸ ਦਿਓ ਜਿਹੜਾ ਪੱਕਾ ਨਹੀਂ ਹੋਇਆ। ਜਿੱਥੇ ਸੀਵਰੇਜ ਦੀ ਤੁਸੀਂ ਸੀਵਰੇਜ ਸੀਵਰੇਜ ਪਿਆ, ਜਿੱਥੇ ਪਾਣੀ ਦੀ ਜ਼ਰੂਰਤ ਹੈ ਉੱਥੇ ਪਾਣੀ ਦੀ ਪਾਈਪ ਪਈ ਹੈ। ਪਠਾਨਕੋਟ ਦੇ ਅੱਜ ਜੇ ਤੁਸੀਂ ਜ਼ਿਲ੍ਹਾ ਵੇਖ ਰਹੇ ਹੋ, ਜੇ ਕਾਰਪੋਰੇਸ਼ਨ ਦੇਖ ਰਹੇ ਹੋ, ਉਹ ਉਹਨਾਂ ਦੀ ਹੀ ਦੇਣ ਹੈ। ਜੇ ਸੈਕਟਰੀਏਟ ਪਠਾਨਕੋਟ 'ਚ ਬਣਿਆ, ਉਹ ਅਸ਼ਵਨੀ ਸ਼ਰਮਾ ਜੀ ਨੇ ਬਣਾਇਆ। ਜੇ ਪਠਾਨਕੋਟ 'ਚ ਜੇ ਸਰਕਾਰੀ ਕਾਲਜ ਬਣਿਆ, ਉਹ ਅਸ਼ਵਨੀ ਸ਼ਰਮਾ ਜੀ ਨੇ ਬਣਾਇਆ। ਜੇ ਪਠਾਨਕੋਟ ਦੇ ਵਿੱਚ ਜੇ ਸਟੇਡੀਅਮ ਬਣਿਆ, ਉਹ ਅਸ਼ਵਨੀ ਸ਼ਰਮਾ ਜੀ ਨੇ ਬਣਾਇਆ। ਅਗਰ ਪਠਾਨਕੋਟ ਦੇ ਵਿੱਚ ਤੁਸੀਂ ਬਾਲਮੀਕੀ ਚੌਂਕ ਦੇ ਵਿੱਚ ਇੱਕ ਜਿਹੜੀ ਬਿਲਡਿੰਗ ਦੇਖ ਰਹੇ ਹੋ, ਪਿਛਲੇ ਅੱਠ ਸਾਲ 'ਚ ਉਹ ਤਰਾਹੀਮਾਨ ਤਰਾਹੀਮਾਨ ਕਰ ਰਹੀ ਹੈ ਕਿ ਮੈਨੂੰ ਵੀ ਕੋਈ ਅਹ, ਸੁੱਧ ਲੈ ਲਓ, ਮੇਰੀ ਵੀ ਕੋਈ ਸੁੱਧ ਲੈ ਲਓ। ਹੁਣ ਤੁਸੀਂ ਕਹਿੰਦੇ ਕਿ ਅਸੀਂ ਬੋਲੀ ਕਰਾਉਣ ਲੱਗੇ ਆ ਕੋਈ ਅਗਲੇ ਮਹੀਨੇ।
ਬਟ ਹੁਣ ਵੀ ਐਮਐਲਏ ਹੋ।
ਵਿਧਾਇਕ ਹੈ, ਪਰ ਸਰਕਾਰ ਜਿਹੜੀ ਹੈ ਉਹ ਆਪ ਦੀ ਹੈ। ਸਰਕਾਰ ਕੋਲੋਂ ਉਹ ਪੈਸੇ ਮੰਗਦੇ ਆ। ਤੁਸੀਂ ਵਿਧਾਨ ਸਭਾ 'ਚ ਦੇਖਿਆ ਹੋਣਾ ਕਿੰਨੀ ਵਾਰੀ ਵਿਧਾਇਕ ਜੀ ਨੇ ਆਪਣੀ ਪਠਾਨਕੋਟ ਦੀ ਗੱਲ ਰੱਖੀ ਕਿ ਮੇਰੇ ਪਠਾਨਕੋਟ ਦੇ ਜਿਹੜੇ ਸਰਹੱਦੀ ਇਲਾਕੇ ਨੇ, ਜਿਹੜੇ ਮੇਰੇ ਪਠਾਨਕੋਟ ਦੇ ਜਿਹੜੇ ਪਿੰਡ ਪੈਂਦੇ ਨੇ, ਉਹਨਾਂ ਦੀ ਸੜਕਾਂ ਦੀ ਜਿਹੜੇ ਹਾਲਾਤ ਬਹੁਤ ਮਾੜੀ ਹੈ, ਮੇਰੇ ਸ਼ਹਿਰ ਦੀ ਹਾਲਾਤ ਬਹੁਤ ਮਾੜੀ ਹੈ, ਕਿ ਸਾਨੂੰ ਉਹਨਾਂ ਲਈ ਪੈਸੇ ਦਿਓ। ਪਰ ਇਹ ਸਰਕਾਰ ਜਿਹੜੀ ਹੈ ਗੁੰਗੀ ਹੈ, ਇਹ ਬਹਿਰੀ ਹੈ, ਇਹਨਾਂ ਕੋਲ ਤਾਂ ਪੈਸਾ ਹੈ ਹੀ ਕੋਈ ਨਹੀਂ ਹੈ। ਤੁਸੀਂ ਨਗਰ ਨਿਗਮ ਦੇ ਵਿੱਚ ਚੱਲ ਜਾਓ, ਜਿਹੜੇ ਆਪਣੇ ਜਿਹੜੇ ਮੁਲਾਜ਼ਮ ਹੈ ਉਹ ਵਿਚਾਰੇ ਤਰਾਹੀਮਾਨ ਤਰਾਹੀਮਾਨ ਹੋਏ ਪਏ ਨੇ, ਉਹਨਾਂ ਨੂੰ ਕੋਈ ਤਨਖਾਹ ਨਹੀਂ ਮਿਲ ਰਹੀ। ਨਗਰ ਨਗਰ ਨਿਗਮ ਦੇ ਅਹ, ਜਿਹੜੇ ਅਹ, ਆਪਣੇ ਟਰਸਟ ਦੇ ਜਿਹੜੇ ਮੁਲਾਜ਼ਮ ਹੈ, ਉਹਨਾਂ ਨੂੰ ਚਾਰ ਮਹੀਨੇ ਤੋਂ ਤਨਖਾਹ ਨਹੀਂ ਮਿਲ ਰਹੀ। ਮੈਂ ਤੁਹਾਨੂੰ ਅੱਜ ਦੱਸਦਾ, ਤੁਸੀਂ ਜਾ ਕੇ ਪਤਾ ਕਰਾ ਲਿਓ, ਟਰਸਟ ਦੇ ਜਿਹੜੇ ਖਾਤੇ ਦੇ ਵਿੱਚ ਤੇਰਾਂ ਹਜ਼ਾਰ ਛੇ ਸੌ ਰੁਪਈਆ ਹੈ। ਤੁਸੀਂ ਜਾ ਕੇ ਚੈੱਕ ਕਰਾ ਲਿਓ, ਪੁੱਛ ਲਓ ਚੇਅਰਮੈਨ ਸਾਹਿਬ ਨੂੰ, ਵਿਭੂਤੀ ਸ਼ਰਮਾ ਨੂੰ, ਕਿ ਤੁਹਾਡੇ ਟਰਸਟ ਦੇ ਖਾਤੇ ਵਿੱਚ ਕਿੰਨੇ ਪੈਸੇ ਨੇ। ਤੁਸੀਂ ਤੇ ਚੇਅਰਮੈਨ ਹੋ, ਇਸ ਇੱਥੋਂ ਦੇ ਇੱਥੋਂ ਦੇ ਇੰਚਾਰਜ ਹੋ। ਅਹ ਭਗਵੰਤ ਮਾਨ ਜੀ ਤੁਹਾਡੇ ਜਿਹੜੇ ਸੀਐਮ ਤੁਹਾਡੇ ਨੇ, ਉਹਦੇ ਸੀਐਮ ਤੇ ਸਾਡੇ ਵੀ ਆ, ਪਰ ਉਹ ਤੁਹਾਡੇ ਮੈਨੂੰ ਇਹ ਦੱਸਣ ਵਿਭੂਤੀ ਸ਼ਰਮਾ ਜੀ ਕਿ ਸੀਐਮ ਸਾਹਿਬ ਕੋਲ ਕਿੰਨੇ ਕੁ ਵਾਰੀ ਫਾਈਲ ਲੈ ਗਏ ਨੇ ਉਹ? ਕਿੰਨੇ ਕੁ- ਕਿੰਨੇ ਕੁ ਵਾਰੀ ਤੁਸੀਂ ਮਿਲੇ ਉਹਨਾਂ ਨੂੰ ਕਿ ਸਰ ਮੇਰੇ ਪਠਾਨਕੋਟ ਨੂੰ ਇਹ ਚੀਜ਼ਾਂ ਦੀ ਜ਼ਰੂਰਤ ਹੈ, ਮੇਰੇ ਪਠਾਨਕੋਟ ਨੂੰ ਪਾਣੀ ਦੀ ਜ਼ਰੂਰਤ ਹੈ, ਮੇਰੇ ਪਠਾਨਕੋਟ ਦਾ ਸੀਵਰੇਜ ਬਹਿ ਚੁੱਕਿਆ, ਉਹ ਮੈਨੂੰ ਦੱਸੋ ਸਹੀ ਕਿੰਨੇ ਕੁ ਫਾਈਲਾਂ ਲੈ ਗਏ ਨੇ? ਉਹ ਆਪਣੇ ਵਿਧਾਇਕਾਂ ਨੂੰ ਨਹੀਂ ਮਿਲਦੇ ਤੇ ਉਹ ਇਹ ਜਿਹੜੇ ਜਿਹੜੇ ਸਾਡੇ ਇੰਚਾਰਜ ਬਣੇ ਉਹਨਾਂ ਨੂੰ ਮਿਲਣਗੇ ਸੀਐਮ ਸਾਹਿਬ? ਉਹ ਮਿਲਣਗੇ ਵੀ ਕਿਸ ਮੂੰਹ ਨਾਲ? ਪੱਲੇ ਨਹੀਂ ਉਹਨਾਂ ਧੇਲਾ ਕਰਦੀ ਮੇਲਾ ਮੇਲਾ, ਉਹ ਤੇ ਉਹਨਾਂ ਦੇ ਹਾਲ ਨੇ।
ਉਹਨਾਂ ਵੱਲੋਂ ਕਿਹਾ ਗਿਆ ਕਿ ਦਸ ਲੱਖ ਦਾ ਸਿਹਤ ਜਿਹੜੀ ਸੁਵਿਧਾਵਾਂ ਹੈਗੀਆਂ ਉਹ ਲੋਕਾਂ ਨੂੰ ਮੁਹੱਈਆ ਕਰਵਾਈਆਂ ਜਾ ਰਹੀਆਂ, ਜਦਕਿ ਪਿਛਲੀ ਸਰਕਾਰਾਂ ਨੇ ਇਸ ਬਾਰੇ ਕੁਝ ਨਹੀਂ ਸੋਚਿਆ।
ਦੇਖੋ ਜੀ, ਜਿਹੜਾ ਪੰਜ ਲੱਖ ਦਾ ਜਿਹੜਾ ਅਹ ਭਾਰਤੀ ਜਨਤਾ ਪਾਰਟੀ ਕੇਂਦਰ ਸਰਕਾਰ ਦਾ, ਉਹ ਪੰਜ ਲੱਖ ਰੁਪਏ ਦਾ ਹਾਲੇ ਵੀ ਚੱਲ ਰਿਹਾ। ਤੁਸੀਂ ਜਿੱਥੇ ਮਰਜ਼ੀ ਜਾਓ, ਜਿੱਥੇ ਮਰਜ਼ੀ ਹਸਪੀਟਲ ਜਾਓ, ਅਗਰ ਨਹੀਂ ਹੁੰਦਾ ਉਹਦੇ ਬਾਰੇ ਤੁਸੀਂ ਗੱਲ ਕਰ ਸਕਦੇ ਹੋ। ਹਾਂ, ਉਹਨਾਂ ਨੇ ਪੰਜ ਦਾ ਦਸ ਕਰ ਛੱਡਿਆ, welcome ਉਹਨਾਂ ਦਾ, ਵਧੀਆ ਚੀਜ਼ ਹੈ ਹੋਏਗੀ। ਤੇ ਕਿਉਂ ਜਿਹੜੇ ਰਾਸ਼ਨ ਕਾਰਡ ਜਿਹੜੇ ਕਹਿੰਦੇ ਸੀ ਅਸੀਂ ਰਾਸ਼ਨ ਕਾਰਡ ਅਸੀਂ ਕੱਟ ਰਹੇ ਹਾਂ, ਅਸੀਂ ਵੱਢ ਰਹੇ ਹਾਂ, ਪਿਛਲੇ ਸੋਲਾਂ ਸਾਲ ਤੋਂ ਇਹ ਜਿਹੜਾ ਨੀਲਾ ਕਾਰਡ ਬਣਿਆ ਦਾ, ਸੋਲਾਂ ਸਾਲ 'ਚ ਕਈਆਂ ਦੇ ਵਿਆਹ ਹੋਏ ਨੇ, ਕਈਆਂ ਕੁੜੀ ਚੱਲ ਗਈਆਂ, ਕਈਆਂ ਦੇ ਬੱਚੇ ਹੋਏ ਨੇ। ਮੈਨੂੰ ਦੱਸ ਦਿਓ ਇੱਕ ਵੀ ਕੋਈ ਨਾਂ ਕਿਸੇ ਬੱਚੇ ਦਾ ਦਰਜ ਹੋ ਗਿਆ ਹੋਵੇ। ਲੋਕਾਂ ਦੇ ਵਿਆਹ ਹੁੰਦੇ ਨੇ, ਉਸ ਤੋਂ ਬਾਅਦ ਬੱਚੇ ਵੀ ਹੁੰਦੇ ਨੇ, ਕਿ ਇੱਕ ਵੀ ਕਾਰਡ ਦਾ ਮੈਨੂੰ ਦੱਸ ਦਿਓ ਕਿ ਨਾਂ ਦਰਜ ਹੋਏ ਦਾ ਕਿ ਉਹ ਮੰਤਰੀ ਸਾਡੇ ਇਲਾਕੇ ਦਾ ਹੋਵੇ। ਹੈ ਹੀ ਨਹੀਂ ਕੋਈ ਸਿਸਟਮ ਹੀ ਨਹੀਂ, ਲੁੱਟ ਖਸੁੱਟ ਪਈ ਦੀ ਸਿਰਫ ਪੰਜਾਬ ਦੇ ਵਿੱਚ। ਤੁਸੀਂ ਜਿੱਥੇ ਤਾਂ ਮੇਰੇ ਨਾਲ ਚੱਲ ਪਾਓ, ਜਿਹੜੇ ਮਰਜ਼ੀ ਦਫ਼ਤਰ ਚੱਲ ਜਾਓ, ਤੁਸੀਂ ਰੋਜ਼ ਦਫ਼ਤਰਾਂ ਦੇ ਵਿੱਚ ਜਾਂਦੇ ਹੋ, ਕੋਈ ਦਫ਼ਤਰ ਇਹੋ ਜਿਹਾ ਦੱਸ ਦਿਓ ਜਿੱਥੇ ਪੈਸੇ ਦੇ ਕੇ ਕੰਮ ਹੁੰਦਾ ਹੋਵੇ।
ਬਿਨਾਂ ਪੈਸੇ ਤੋਂ ਕੋਈ ਕੰਮ ਦੱਸ ਦਿਓ, ਕਿਤੇ ਵੀ ਹੁੰਦਾ ਹੋਵੇ, ਨ- ਨਗਰ ਨਿਗਮ ਚੱਲ ਜਾਓ, ਟਰਸਟ ਚੱਲ ਜਾਓ, ਤਹਿਸੀਲੇ ਚੱਲ ਜਾਓ, ਪੈਸਾ ਹੈ ਤਾਂ ਤੁਹਾਡਾ ਕੰਮ ਹੋਣਾ, ਨਹੀਂ ਤੇ ਤੁਹਾਡੇ ਕੋਲ ਧੱਕੇ ਹੀ ਨੇ। ਤੇ ਮੈਂ ਤੇ ਇਹਨਾਂ ਨੂੰ ਕਹਾਂਗਾ ਕਿ ਗੱਲਾਂ ਨਾ ਕਰੋ, ਜਾਓ ਸੀਐਮ ਸਾਹਿਬ ਕੋਲ ਜਾਓ, ਸਾਡੇ ਨੂੰ ਸਾਨੂੰ ਵੀ ਦੱਸੋ ਕਿ ਅਸੀਂ ਮੈਂ ਫਾਈਲ ਲੈ ਗਿਆ, ਫੋਟੋ ਕੋਈ ਤੁਹਾਡੇ ਮਾਧਿਅਮ ਨਾਲ ਸਾਡੇ ਕੋਲ ਪਤਾ ਲੱਗ ਜਾਏ ਕਿ ਇਹ ਸਾਡੇ ਵਿਭੂਤੀ ਸ਼ਰਮਾ ਜੀ ਜਿਹੜੀ ਲੈ ਕੇ ਗਏ ਇਹਨਾਂ ਤੋਂ ਫਾਈਲ ਆਪਣੇ ਸ਼ਹਿਰ ਦੀ ਸੁੱਧ ਬੁੱਧ ਲਈ, ਲਿਆਓ ਕੋਈ ਪੈਸਾ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਅਹ ਸਾਰਿਆਂ ਨੂੰ ਤੁਹਾਨੂੰ ਪ੍ਰਣਾਮ ਕਰਦਾ। ਇਸੇ ਗੱਲ ਤੋਂ ਹੀ ਹੈਰਾਨ ਹਾਂ, ਤੁਹਾਡੇ ਮਾਧਿਅਮ ਰਾਹੀਂ ਜਿਹੜੇ ਹਲਕਾ ਇੰਚਾਰਜ ਜਾਂ ਜਿਹੜੇ ਕੋਈ ਵਿਧਾਇਕ ਪੂਰਵ ਰਹਿ ਗਏ ਆ, ਉਹਨਾਂ ਨੂੰ ਇੱਕ ਮੈਸੇਜ ਕਿ ਤੂੰ ਇਧਰ ਉਧਰ ਕੀ ਬਾਤ ਨਾ ਕਰ, ਇਹ ਬਤਾ ਕਾਫਲਾ ਕਿਸੇ ਲੂਟਾ, ਕਿਸਨੇ ਲੂਟਾ? ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਹਲਕਾ ਇੰਚਾਰਜ ਜਿਹੜੇ ਆਮ ਆਦਮੀ ਪਾਰਟੀ ਪਠਾਨਕੋਟ ਦੇ ਆ, ਉਹਨਾਂ ਨੂੰ ਇਹ ਸਵਾਲ ਪੁੱਛਣਾ ਕਿ ਤੁਸੀਂ ਤਕਰੀਬਨ ਤਕਰੀਬਨ ਪੰਜ ਸਾਲ ਵਿਧਾਇਕ ਅਮਿਤ ਵਿਜ ਨਾਲ ਰਹੇ, ਤੁਸੀਂ ਉਦੋਂ ਵਿਧਾਇਕ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਕਿਉਂ ਨਹੀਂ ਚੁੱਕੀ? ਤੁਸੀਂ ਪੰਦਰਾਂ ਦਿਨ ਪਹਿਲੇ ਪਾਰਟੀ ਛੱਡੀ, ਤੁਸੀਂ ਦੋ ਸਾਲ ਤਕਰੀਬਨ ਵਿਧਾਇਕ ਅਮਿਤ ਵਿਜ ਦੇ ਨਾਲ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਰਹੇ, ਤੁਸੀਂ ਉਦੋਂ ਉਹਨਾਂ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਕਿਉਂ ਨਹੀਂ ਚੁੱਕੀ? ਤੁਸੀਂ ਚੁੱਪ ਕਿਉਂ ਰਹੇ? ਕੀ ਮਜਬੂਰੀਆਂ ਸੀ ਤੁਹਾਡੀਆਂ? ਕੋਈ ਤਾਂ ਮਜਬੂਰੀ ਹੋਏਗੀ, ਉਹ ਮਜਬੂਰੀ ਪਠਾਨਕੋਟ ਦੀ ਜਨਤਾ ਵੀ ਜਾਣਨਾ ਚਾਹੁੰਦੀ। ਚਲੋ, ਤੁਸੀਂ ਪਾਰਟੀ ਛੱਡੀ ਪੰਦਰਾਂ ਦਿਨ ਪਹਿਲੇ, ਤੁਸੀਂ ਆਮ ਆਦਮੀ ਪਾਰਟੀ 'ਚ ਆ ਗਏ। ਤੁਸੀਂ ਆਮ ਆਦਮੀ ਤੁਸੀਂ ਹਮੇਸ਼ਾ ਸੱਤਾ ਦੇ ਨਾਲ ਹੀ ਰਹੇ ਹੋ। ਆਮ ਆਦਮੀ ਪਾਰਟੀ ਨੇ ਵੀ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਤੇ ਤੁਹਾਨੂੰ ਹਲਕਾ ਇੰਚਾਰਜ ਬਣਾਇਆ। ਤਕਰੀਬਨ ਚਾਰ ਸਾਲ ਹੋਣ ਲੱਗੇ, ਤੁਸੀਂ ਉਦੋਂ ਵੀ ਚੁੱਪ ਕਰਕੇ ਬੈਠੇ ਹੋ। ਤੁਸੀਂ ਪੇਪਰ ਦੇ ਵਿੱਚ ਜਿਹੜੀ ਨੂਰਾ ਕੁਸ਼ਤੀ ਖੇਲ ਰਹੇ ਹੋ, ਇੱਕ ਹੁੰਦਾ ਪਹਿਲਵਾਨਾਂ ਦਾ ਦੰਗਲ ਕਿ ਜ਼ੋਰ ਕਿਹਦੇ 'ਚ ਜ਼ਿਆਦਾ ਆ, ਓਰੀਜਨਲ ਕੁਸ਼ਤੀ ਹੁੰਦੀ ਹੈ, ਇੱਕ ਹੁੰਦੀ ਨੂਰਾ ਕੁਸ਼ਤੀ। ਇਹ ਪਠਾਨਕੋਟ ਦੀ ਜਨਤਾ ਨੂੰ ਜਿਹੜੀ ਨੂਰਾ ਕੁਸ਼ਤੀ ਖੇਡ ਕੇ ਬੇਵਕੂਫ ਬਣਾ ਰਹੇ ਆ ਇੰਡੀ ਗਠਬੰਧਨ ਵਾਲੇ। ਦੋ ਹਜ਼ਾਰ ਤੇਰਾਂ ਤੋਂ ਪਹਿਲੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਬਣਾਈ ਸੀ, ਉਹ ਕਾਂਗਰਸ ਦੇ ਗਠਬੰਧਨ ਨਾਲ ਬਣਾਈ ਸੀ। ਫਿਰ ਉਸ ਤੋਂ ਬਾਅਦ ਇੰਡੀ ਗਠਬੰਧਨ ਚੱਲ ਰਿਹਾ। ਕਾਂਗਰਸ ਵਾਲੇ ਆਪ ਦੇ ਉੱਤੇ ਕਹਿੰਦੇ ਆ ਵੀ ਇਹ ਭ੍ਰਸ਼ਟਾਚਾਰ ਹੈ। ਕੱਲ ਅਖਬਾਰ 'ਚ ਹੀ ਪੜ੍ਹ ਰਿਹਾ ਸੀ, ਤੁਹਾਡੇ ਮਾਧਿਅਮ ਰਾਹੀਂ ਅਖਬਾਰ 'ਚ ਛਪਿਆ ਸੀ, ਮੀਡੀਆ 'ਚ ਵੀ ਮੈਂ ਬਿਆਨ ਦੇ। ਤੇ ਆਮ ਆਦਮੀ ਪਾਰਟੀ ਵਾਲੇ ਕਾਂਗਰਸ ਦੇ ਭ੍ਰਸ਼ਟਾਚਾਰ। ਉਹ ਯਾਰ, ਤੁਸੀਂ ਵਿਜੀਲੈਂਸ ਇਨਕੁਆਇਰੀ ਕਿਉਂ ਨਹੀਂ ਕਰਾ ਰਹੇ? ਤੁਸੀਂ ਚਾਰ ਸਾਲ 'ਚ ਭ੍ਰਸ਼ਟਾਚਾਰ ਦੇ ਕਿੰਨੇ ਐਫ ਆਈ ਆਰ ਦਰਜ ਕਰਾਈਆਂ ਪਿਛਲੀ ਸਰਕਾਰ ਦੇ ਉੱਤੇ, ਜੇ ਤੁਹਾਨੂੰ ਸਭ ਕੁਝ ਪਤਾ ਹੈ? ਮੇਰੀ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਹੈ ਕਿ ਇਹ ਜਿਹੜੀ ਨੂਰਾ ਕੁਸ਼ਤੀ ਹੈ ਤੇ ਪਠਾਨਕੋਟ ਦੀ ਜਨਤਾ ਨੂੰ ਮੂਰਖ ਬਣਾਉਣਾ ਬੰਦ ਕਰੋ। ਤੇ ਇਹਦੇ ਨਾਲ ਨਾਲ ਹੀ ਜਿਹੜੇ ਹਲਕਾ ਇੰਚਾਰਜ ਹੈ, ਉਹਨਾਂ ਨੂੰ ਵੀ।
ਇੰਚਾਰਜ ਦੇ ਵਿਧਾਇਕ ਕੋ ਬੁਰੀ ਤਰ੍ਹਾਂ ਇਲੈਕਸ਼ਨ ਹਾਰੇ ਹੈ। ਹਾਰ ਤੇ ਜਿੱਤ ਜਿਹੜਾ ਜੀਵਨ ਦਾ ਸਾਰ ਹੈ। ਭਾਰਤੀ ਜਨਤਾ ਪਾਰਟੀ ਦਾ ਜਿਹੜਾ ਸਿਪਾਹੀ ਹੈ, ਉਹ ਹਾਰ ਜਾਂ ਜਿੱਤ ਨਾਲ ਕਰਮ ਨਹੀਂ ਕਰਦਾ। ਉਹ ਆਪਣਾ ਲਗਾਤਾਰ ਗਤੀ ਨੂੰ ਪਬਲਿਕ ਦੇ ਕਾਰੇ ਵਾਸਤੇ, ਲੋਕ ਹਿੱਤ ਵਾਸਤੇ ਹਮੇਸ਼ਾ ਜਿਹੜਾ ਉਹ ਕਾਰਜਰਤ ਤੇ ਪ੍ਰਯਾਸ ਰਹਿੰਦਾ। ਤੇ ਮੈਂ ਇਹੀ ਕਵਾਂਗਾ, ਅੱਜ ਦੀ ਸਾਡੇ ਇਸ ਤੋਂ ਬਾਅਦ ਵਿਭੂਤੀ ਸ਼ਰਮਾ ਜੀ ਤੇ ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਹੈ, ਤੁਸੀਂ ਗੱਲਾਂ ਨਾ ਕਰੋ, ਤੁਸੀਂ ਕਰਮ ਕਰੋ। ਜਿਸ ਦਿਨ ਤੁਸੀਂ ਪਿਛਲੇ ਭ੍ਰਸ਼ਟਾਚਾਰਾਂ ਦੇ ਉੱਤੇ ਪਹਿਲੀ ਵਿਜੀਲੈਂਸ ਦੀ ਇਨਕੁਆਇਰੀ ਕਰੋਗੇ, ਯੋਗੇਸ਼ ਠਾਕੁਰ ਜਿਹੜਾ ਹੈ ਪਾਰਟੀ ਤੋਂ ਉੱਪਰ ਉੱਠ ਕੇ ਸਾਰਿਆਂ ਨਾਲੋਂ ਪਹਿਲੇ ਹਾਰ ਤੁਹਾਨੂੰ ਪਾਏਗਾ। ਤੁਸੀਂ ਨੂਰਾ ਕੁਸ਼ਤੀ ਨਾ ਖੇਲੋ। ਹੁਣ ਸੱਤਾ ਤੁਹਾਡੀ ਹੈ, ਸਰਕਾਰ ਤੁਹਾਡੀ ਹੈ, ਪਾਵਰ ਤੁਹਾਡੇ ਕੋਲ ਹੈ, ਤੁਸੀਂ ਕੁਝ ਕਰਕੇ ਦਿਖਾਓ। ਹੁਣ ਐਕਸ਼ਨ ਦਾ ਟਾਈਮ ਹੈ। ਇਹ ਜਿਹੜੀ ਨੂਰਾ ਕੁਸ਼ਤੀ ਹੈ, ਇਹਨੂੰ ਬੰਦ ਕਰੋ। ਜੈ ਹਿੰਦ, ਜੈ ਭਾਰਤ।
ਸਰ, ਰਾਜਨੀਤਿਕ ਬਿਆਨ ਬਹੁਤ ਸਾਰੇ ਆ ਰਹੇ ਨੇ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਕਾਂਗਰਸ ਹੈ, ਪਰ ਲੋਕਾਂ ਦਾ ਕਹਿਣਾ ਇਹ ਹੈ ਕਿ ਸ਼ਾਇਦ ਇਸ ਕਰਕੇ ਸਾਨੂੰ ਤਰਾਸਦੀ ਝੇਲਣੀ ਪੈ ਰਹੀ ਹੈ ਕਿਉਂਕਿ ਵਿਧਾਇਕ ਜਿਹੜੇ ਨੇ ਉਹ ਬੀਜੇਪੀ ਦੇ ਨੇ, ਜਿਹੜੀ ਇੱਥੇ ਆਪਣੇ ਉਹ ਹੈਗੀ ਹੈ ਨਗਰ ਕੌਂਸਲ ਹੈਗੀ, ਉਹਦੇ ਵਿੱਚ ਕਾਂਗਰਸ ਜਿਹੜੀ ਹੈ ਉਹ ਬੈਠੀ ਹੋਈ ਹੈ ਤੇ ਜਿਹੜੇ ਆਪਣੇ ਸਰਕਾਰ ਹੈਗੀ ਹੈ ਉਹ ਆਮ ਆਦਮੀ ਪਾਰਟੀ ਦੀ, ਜਿਹਦੇ ਕਰਕੇ ਫੰਡ ਨਹੀਂ ਆ ਰਿਹਾ।
ਦੇਖੋ, ਮੈਂ ਤੁਹਾਨੂੰ ਇਹ ਦੱਸ ਦਿਆਂ, ਵਿਧਾਇਕ ਭਾਰਤੀ ਜਨਤਾ ਪਾਰਟੀ ਦੇ, ਬਿਲਕੁਲ ਬਿਲਕੁਲ ਸਹੀ ਗੱਲ ਹੈ ਤੁਹਾਡੀ, ਪਰ ਇਹ ਜਿਹੜੀ ਕਾਂਗਰਸ ਹੈ ਤੇ ਆਪ ਹੈ, ਇਹ ਤੇ ਇਕੱਠੀ ਹੈ, ਇਹ ਤੇ ਇੰਡੀ ਗਠਬੰਧਨ ਦਾ ਪਾਰਟ ਹੈ, ਇਹ ਤੇ ਇੱਕੋ ਹੀ ਘਿਓ ਖਿਚੜੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਉਹੀ ਤੇ ਕਹਿ ਰਿਹਾ ਕਿ ਵੀ ਜੇ ਤੁਸੀਂ ਇੱਕ ਦੂਜੇ ਦੇ ਕੋਈ ਗੇਟ ਤੇ ਭ੍ਰਸ਼ਟਾਚਾਰ, ਕੋਈ ਬੂਟਿਆਂ ਦੇ ਭ੍ਰਸ਼ਟਾਚਾਰ, ਕੋਈ ਇੰਪਰੂਵਮੈਂਟ ਟਰਸਟ ਦੀਆਂ ਜ਼ਮੀਨਾਂ ਤੇ ਭ੍ਰਸ਼ਟਾ ਤੇ ਭ੍ਰਸ਼ਟਾਚਾਰ ਤੇ ਚਾਰ ਸਾਲ ਤੇ ਹੋ ਗਏ, ਕਾਰਵਾਈ ਤੇ ਕਰੋ। ਐਕਸ਼ਨ ਦਾ ਟਾਈਮ ਆ ਗਿਆ। ਪਠਾਨਕੋਟ ਦੀ ਜਨਤਾ ਤੁਹਾਡੇ ਕੋਲੋਂ ਜਵਾਬ ਪੁੱਛੇਗੀ। ਤੀਹ ਤੀਹ ਹਜ਼ਾਰ ਪਿਛਲੇ ਬੰਦਿਆਂ ਨੇ ਜਿਹੜਾ ਭ੍ਰਸ਼ਟਾਚਾਰ ਕੀਤਾ, ਐਮਸੀਆਂ ਨੇ ਆਪਣੇ ਰਿਸ਼ਤੇਦਾਰਾਂ ਦੇ, ਆਪਣੀ ਵਾਈਫ ਦੇ, ਕਈਆਂ ਦੇ ਖਰਚ ਖਾਤੇ ਪਾ- ਉਹ ਕਾਰਵਾਈ ਕਿਉਂ ਨਹੀਂ ਕਰ ਰਹੀ? ਪਠਾਨਕੋਟ ਦੀ ਜਨਤਾ ਇੰਤਜ਼ਾਰ ਕਰ ਰਹੀ ਹੈ। ਪਠਾਨਕੋਟ ਦੀ ਜਨਤਾ ਨੂੰ ਮੂਰਖ ਨਾ ਬਣਾਓ ਕਿ ਵਿਧਾਇਕ ਭਾਰਤੀ ਜਨਤਾ ਪਾਰਟੀ ਦਾ। ਹਾਂ, ਕਾਰਪੋਰੇਸ਼ਨ ਟਰਸਟ ਸਰਕਾਰ ਤੁਹਾਡੀ ਹੈ, ਤੁਹਾਡੇ ਇੰਡੀ ਗਠਬੰਧਨ ਦੀ ਹੈ। ਕਾਂਗਰਸੀ ਤੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਜਿਹੜੇ ਘਿਓ ਖਿਚੜੀ ਹੈ, ਉਹਨਾਂ ਉਹਨਾਂ ਦੀ ਸਰਕਾਰ ਹੈ, ਉਹ ਜਨਤਾ ਨੂੰ ਗੁੰਮਰਾਹ ਨਹੀਂ ਕਰ ਸਕਦੇ।
ਸਰ, ਇਹਦੇ ਵਿੱਚ ਇਹਦੇ ਵਿੱਚ ਜਿਹੜਾ ਕੱਲ
ਦੇਖੋ, ਮੈਂ ਤੁਹਾਡੇ ਕੋਲੋਂ ਸੁਣ ਰਿਹਾ ਮੇਅਰ ਨੇ ਅਹ, ਬਿਆਨ ਦਿੱਤਾ। ਮੇਅਰ ਸਾਹਿਬ ਦੀ ਜਿਹੜੀ ਗਰਿਮਾ ਨੂੰ ਤੇ ਛਿੰਨ ਭਿੰਨ ਕਰਤਾ ਪੂਰਵ ਵਿਧਾਇਕ ਨੇ। ਪੂਰਵ ਵਿਧਾਇਕ ਕੋਲੋਂ ਮੈਂ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ, ਕੀ ਅਥਾਰਟੀ ਹੈ ਵੀ ਉਹ ਮੰਗੇ ਕਾਰਪੋਰੇਸ਼ਨ ਵਾਸਤੇ ਪੈਸੇ? ਪੈਸੇ ਮੰਗੇ ਕਾਰਪੋਰੇਸ਼ਨ ਦਾ ਮੇਅਰ, ਪੂਰਵ ਵਿਧਾਇਕ ਕੋਲ ਤੇ ਕੋਈ ਅਥਾਰਟੀ ਨਹੀਂ ਹੈ। ਮੇਅਰ ਸਾਹਿਬ ਦੀ ਗਰਿਮਾ ਨੂੰ ਭੰਗ ਕਰਤਾ ਉਹਨਾਂ ਨੂੰ ਤੇ ਮੇਰੇ ਖਿਆਲ ਚੁੱਪ ਕਰਕੇ ਪਤਾ ਨਹੀਂ ਕਿਹੜੀ ਕੋਈ ਗਿੱਦੜ ਸਿੰਗੀ ਸੰਘਾਈ ਦੀ ਵੀ ਤੁਸੀਂ ਬੋਲਣਾ ਹੀ ਨਹੀਂ, ਉਹਨਾਂ ਵਿਚਾਰਿਆਂ ਨੂੰ ਬੋਲਣ ਨਹੀਂ ਦਿੱਤਾ। ਠੀਕ ਹੈ, ਸੌ ਕਰੋੜ ਰੁਪਇਆ ਫੇਰ ਮੰਗ ਰਹੇ ਆ। ਫਿਰ ਕਹਿ ਰਿਹਾ ਮੈਂ ਮਿਹਨਤ ਬੜੀ ਕੀਤੀ ਪਰ ਮੈਨੂੰ ਹਾਰ ਮਿਲੀ, ਮੈਂ ਹੋਰ ਬੜਾ ਕੁਝ ਸਿੱਖ ਰਿਹਾ। ਮੈਂ ਪੂਰਵ ਵਿਧਾਇਕ ਨੂੰ ਵੀ ਕਹਿਣਾ ਚਾਹਾਂਗਾ ਕਿ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਉਣ ਦਿਓ, ਜੇ ਆਮ ਆਦਮੀ ਪਾਰਟੀ ਜਿਹੜੀ ਹੈ ਜੇ ਉਹ ਕਾਰਵਾਈ ਨਹੀਂ ਕਰੇਗੀ ਤੇ ਭਾਰਤੀ ਜਨਤਾ ਪਾਰਟੀ ਤੁਹਾਡੇ ਤੇ ਜ਼ਰੂਰ ਤੁਹਾਡੇ ਜਿਹੜੇ ਪਿਛਲੇ ਕਾਰਨਾਮੇ ਹੈ, ਭ੍ਰਸ਼ਟਾਚਾਰ ਹੈ, ਉਹਨੂੰ ਉਜਾਗਰ ਕਰੇਗੀ। ਧੰਨਵਾਦ, ਜੈ ਹਿੰਦ।
ਜ਼ਿਲ੍ਹਾ ਪ੍ਰਧਾਨ ਜੀ ਨੇ ਇੱਕ ਤੀਹ ਤੀਹ ਹਜ਼ਾਰ ਦੇ ਮੁੱਦੇ ਉੱਤੇ ਚਰਚਾ ਕੀਤੀ। ਮੈਂ ਇਹਨਾਂ ਨੂੰ ਦੱਸ ਦੇਣਾ ਚਾਹਨਾ, ਸਾਢੇ ਤਿੰਨ ਸਾਲਾਂ ਤੋਂ ਸਰਕਾਰ ਤੁਹਾਡੀ ਹੈ, ਵਿਜੀਲੈਂਸ ਦੀ ਜਾਂਚ ਚੱਲ ਰਹੀ ਹੈ ਔਰ ਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ? ਅੱਜ ਕਾਰਪੋਰੇਸ਼ਨ ਦੇ ਇਲੈਕਸ਼ਨ ਆ ਗਏ ਨੇ ਸਿਰ ਤੇ, ਤੁਹਾਨੂੰ ਇਹਦਾ ਯਾਦ ਆ ਗਿਆ, ਸ਼ਹਿਰ ਦੀ ਸੁੱਧ-ਬੁੱਧ ਲੈਣ ਦਾ ਯਾਦ ਆ ਗਿਆ। ਜਿਹੜਾ ਤੀਹ ਤੀਹ ਹਜ਼ਾਰ ਦਾ ਮੁੱਦਾ ਹੈ, ਉਹਦੇ ਵਿੱਚ ਦੋ ਪਰਿਵਾਰਾਂ ਦਾ ਦੇਹਾਂਤ ਹੋਇਆ। ਇੱਕ ਬੱਚਾ ਸੀਗਾ ਸੁੰਦਰ ਨਗਰ ਤੋਂ, ਇੱਕ ਭਦਰੋਏ ਤੋਂ ਪਰਿਵਾਰ ਸੀਗਾ ਜਿਨ੍ਹਾਂ ਦੇਹਾਂਤ। ਮੈਂ ਸਭ ਤੋਂ ਵੱਡੀ ਗੱਲ ਕਹਿਣਾ ਚਾਹਨਾ, ਸਰਕਾਰ ਨੂੰ ਕੀ ਚਾਹੀਦਾ, ਜਿਹੜਾ ਤੀਹ ਤੀਹ ਹਜ਼ਾਰ ਜਿਨ੍ਹਾਂ ਲੋਕਾਂ ਦੇ ਖਾਤਿਆਂ 'ਚ ਗਿਆ, ਇੱਕ ਤੇ ਉਹਦੀ ਜਾਂਚ ਕੀਤੀ ਜਾਏ, ਪਲੱਸ ਤੀਹ ਤੀਹ ਹਜ਼ਾਰ ਜਿਹੜੇ ਵਾਰਡ ਦੇ ਇੰਚਾਰਜ ਨੇ ਉਹਨਾਂ ਦੇ ਖਾਤਿਆਂ 'ਚ ਪਵਾਇਆ, ਉਹ ਜਿਸਲੇ ਖਾਤੇ 'ਚ ਪੈਸੇ ਪਏ ਐ, ਇੰਚਾਰਜ ਜਿਹੜੇ ਸੀਗੇ, ਕਾਉਂਸਲਰ ਜਿਹੜੇ ਸੀ, ਉਹਨਾਂ ਨੇ ਪੰਦਰਾਂ ਤੋਂ ਵੀਹ ਵੀਹ ਹਜ਼ਾਰ ਉਹਨਾਂ ਕੋਲ ਵਾਪਸ ਲੈ ਲਿਆ। ਅਸੀਂ ਕਹਿੰਦੇ ਉਹਦੀ ਬਹਿ- ਅਹ ਗਹਿਰਾਈ ਦੇ ਨਾਲ ਜਾਂਚ ਕੀਤੀ ਜਾਏ, ਹੋਰ ਉਹ ਪੈਸੇ ਜਿਹੜੇ ਇੰਚਾਰਜ ਸੀਗੇ ਹੋਰ ਕਾਉਂਸਲਰ ਸੀਗੇ ਉਹਨਾਂ ਕੋਲ ਡਬਲ ਵਿਦ ਪੈਨਲਟੀ ਵਾਪਸ ਕਰਾਏ ਜਾਣ। ਤੇ ਉਸ ਤੋਂ ਬਾਅਦ ਇੱਕ ਹਲਕਾ ਇੰਚਾਰਜ ਜੀ ਨੇ ਗੱਲ ਕੀਤੀ ਸੀ ਕਿ ਕੁਝ ਲੋਕਾਂ ਨੇ ਪੈਸੇ ਰਿਟਰਨ ਕੀਤੇ ਆ, ਇੱਕ ਚੋਰੀ, ਦੂਸਰੀ ਸੀਨਾ ਚੋਰੀ। ਪਹਿਲਾਂ ਹੀ ਖਾਤਿਆਂ 'ਚ ਆਪਣੀ ਜਨਾਨੀਆਂ ਦੇ, ਆਪਣੇ ਪਰਿਵਾਰ ਵਾਲਿਆਂ ਦੇ ਖਾਤਿਆਂ 'ਚ ਪੈਸੇ ਪਵਾ ਲੈਂਦੇ ਆ, ਫਿਰ ਉਹਨੂੰ ਵਾਪਸ ਕਰ ਦਿੰਦੇ ਆ। ਇਹ ਕਿੱਥੇ ਦਾ ਇਨਸਾਫ ਹੈ? ਮੈਂ ਕਹਿਣਾ ਚਾਹੁੰਦਾ ਇਹਨਾਂ ਦੇ ਵਿੱਚ, ਇਸ ਮੁੱਦੇ ਦੇ ਵਿੱਚ ਜਿੰਨੇ ਲੋਕ ਨੇ ਪਿੱਛੇ, ਸਾਰੇ ਦੀ ਗਹਿਰਾਈ ਨਾਲ ਜਾਂਚ ਕੀਤੀ ਜਾਏ। ਧਾਰਾ ਤਿੰਨ ਸੌ ਦੋ ਦੇ ਅਧੀਨ ਇਹ ਸਾਰਿਆਂ ਤੇ ਪਰਚਾ ਹੋਣਾ ਚਾਹੀਦਾ। ਸਮਾਜ ਨੂੰ ਕਲੀਅਰ ਕਰਕੇ ਦੱਸੋ ਕਿ ਜਿਹੜੀ ਕਾਰਪੋਰੇਸ਼ਨ ਆ, ਇੱਕ ਛੋਟਾ ਜਿਹਾ ਮੰਦਰ ਦਾ ਰੂਪ ਹੈ, ਰਾਜਨੀਤੀ ਜਿਹੜੀ ਹੈ ਨਾ ਸੇਵਾ ਦਾ ਮਾਧਿਅਮ ਹੈ। ਇਹ ਜਿਹੜੇ ਕਰਪਟ ਲੋਕ ਇਹਦੇ ਵਿੱਚ ਆ ਰਹੇ ਆ, ਉਹਨਾਂ ਨੂੰ ਰਾਜਨੀਤੀ 'ਚ ਰਹਿਣ ਦਾ ਅਧਿਕਾਰ ਨਹੀਂ ਹੈ। ਚਾਹੇ ਇਹਦੇ ਵਿੱਚ ਸ਼ੈਲਟਰ ਪਿੱਛੇ ਵਿਧਾਇਕ ਜੀ ਦੀ ਹੈ, ਉਹਨਾਂ ਤੱਕ ਵੀ ਇਹਦੀ ਗਾਜ ਗਿਰਨੀ ਚਾਹੀਏ। ਜੈ ਹਿੰਦ, ਜੈ ਭਾਰਤ, ਜੈ ਸ਼੍ਰੀ ਰਾਮ।
ਦੇਖੋ ਜੀ, ਬਿਆਨਬਾਜ਼ੀ ਬੜੀ ਹੋ ਚੁੱਕੀ ਹੈ ਆਮ ਆਦਮੀ ਪਾਰਟੀ ਵੱਲੋਂ ਵੀ ਔਰ ਕਾਂਗਰਸ ਦੇ ਮੇਅਰ ਵੱਲੋਂ ਵੀ। ਮੈਂ ਤੇ ਕੱਲ ਬੜਾ ਖੁਸ਼ ਹੋਇਆ ਕਿ ਮੇਅਰ ਸਾਹਿਬ ਵੀ ਕੁਝ ਬੋਲੇ ਨੇ ਕਿ ਪਿਛਲੇ ਸਾਢੇ ਤਿੰਨ ਚਾਰ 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 ਸੌ ਚਾਰ ਸਾਲ ਤੋਂ ਸਾਨੂੰ ਸਿਰਫ ਵੀਹ ਲੱਖ ਰੁਪਏ ਲਾਇਬ੍ਰੇਰੀ ਮਿਲਿਆ। ਮੇਅਰ ਸਾਹਿਬ ਉੱਠੋ, ਦਰੀਆਂ ਵਿਛਾਓ, ਸਰਕਾਰ ਖਿਲਾਫ ਬੋਲੋ। ਕਿਉਂ ਤੁਸੀਂ ਆਪਸ ਚ ਲੁਕਾ ਛੁਪੀ ਖੇਲੇ ਕਰਦੇ ਹੋ, ਆਪ ਵਾਲੇ ਔਰ ਕਾਂਗਰਸ ਵਾਲੇ? ਇੱਕ ਪਾਸੇ ਤੁਹਾਡਾ ਉੱਪਰ ਗਠਬੰਧਨ ਹੈ, ਉੱਤੇ ਤੁਸੀਂ ਜਨਤਾ ਨੂੰ ਗੁੰਮਰਾਹ ਕਰ ਰਹੇ ਹੋ ਕਿ ਸਿਰਫ ਵੀਹ ਲੱਖ ਰੁਪਏ ਮਿਲਿਆ ਸਾਢੇ ਤਿੰਨ ਸਾਲ ਚ ਤੇ ਬੋਲਣ ਲੱਗ ਗਏ ਨੇ।
ਭਾਰਤੀ ਜਨਤਾ ਪਾਰਟੀ ਹਰ ਦੋ ਤਿੰਨ ਮਹੀਨੇ ਬਾਅਦ ਸਰਕਾਰ ਦਾ ਪੁਤਲਾ ਫੂਕਦੀ ਹੈ, ਸਰਕਾਰ ਸਰਕਾਰ ਦੇ ਖਿਲਾਫ ਵਿਰੋਧ ਕਰਦੀ ਹੈ, ਪਰ ਤੁਸੀਂ ਦੱਸੋ ਕਿੱਥੇ ਇੱਕ ਧਰਨਾ ਲਾਇਆ ਸਰਕਾਰ ਦੇ ਖਿਲਾਫ? ਤੁਹਾਨੂੰ ਪਤਾ ਨਹੀਂ ਕਿਹਦਾ ਡਰ ਹੈ, ਕਿਹੜੇ ਤੁਸੀਂ ਘਪਲੇ ਕੀਤੇ ਆ ਪਿਛਲੇ ਚਾਰ ਸਾਲ ਦੇ ਵਿੱਚ, ਸਾਢੇ ਚਾਰ ਸਾਲ ਦੇ ਕਾਰਪੋਰੇਸ਼ਨ ਦੇ ਵਿੱਚ, ਜਿਹੜਾ ਤੁਹਾਨੂੰ ਡਰ ਲੱਗਦਾ ਕਿ ਸਰਕਾਰ ਖਿਲਾਫ ਬੋਲਣ? ਮੰਤਰੀ ਸਾਡੇ ਇਲਾਕੇ ਦਾ ਹੋਵੇ, ਮੰਤਰੀ ਸਾਡੇ ਜ਼ਿਲ੍ਹੇ ਦਾ ਹੋਵੇ। ਔਰ ਸ਼ਰਮ ਦੀ ਗੱਲ ਹੈ ਕਿ ਨਗਰ ਕੌਂਸਲ ਨੂੰ ਕਹਿ ਰਿਹਾ ਕਿ ਸਿਰਫ ਵੀਹ ਲੱਖ ਰੁਪਏ ਮਿਲੋ ਲਾਇਬ੍ਰੇਰੀ ਲਈ। ਤੇ ਮੈਂ ਵਿਭੂਤੀ ਸ਼ਰਮਾ ਜੀ ਨੂੰ ਪੁੱਛਣਾ ਚਾਹੁੰਦਾ, ਤੁਸੀਂ ਸਾਡੇ ਭਾਰਤੀ ਜਨਤਾ ਪਾਰਟੀ ਦੇ ਐਮਐਲਏ ਨੂੰ ਗੱਲਾਂ ਸੁਣਾ ਰਹੇ ਹੋ। ਭਾਰਤੀ ਜਨਤਾ ਪਾਰਟੀ ਦਾ ਜਿਹੜਾ ਵਿਧਾਇਕ ਹੈ, ਯਾਰ ਸਾਡੀ ਸਰਕਾਰ ਹੀ ਕੋਈ ਨਾਲੀ, ਕੋਈ ਇਲਾਕਾ ਕੋਈ ਦੱਸ ਦਿਓ ਜਿਹੜਾ ਪੱਕਾ ਨਹੀਂ ਹੋਇਆ। ਜਿੱਥੇ ਸੀਵਰੇਜ ਦੀ ਤੁਸੀਂ ਸੀਵਰੇਜ ਸੀਵਰੇਜ ਪਿਆ, ਜਿੱਥੇ ਪਾਣੀ ਦੀ ਜ਼ਰੂਰਤ ਹੈ ਉੱਥੇ ਪਾਣੀ ਦੀ ਪਾਈਪ ਪਈ ਹੈ। ਪਠਾਨਕੋਟ ਦੇ ਅੱਜ ਜੇ ਤੁਸੀਂ ਜ਼ਿਲ੍ਹਾ ਵੇਖ ਰਹੇ ਹੋ, ਜੇ ਕਾਰਪੋਰੇਸ਼ਨ ਦੇਖ ਰਹੇ ਹੋ, ਉਹ ਉਹਨਾਂ ਦੀ ਹੀ ਦੇਣ ਹੈ। ਜੇ ਸੈਕਟਰੀਏਟ ਪਠਾਨਕੋਟ 'ਚ ਬਣਿਆ, ਉਹ ਅਸ਼ਵਨੀ ਸ਼ਰਮਾ ਜੀ ਨੇ ਬਣਾਇਆ। ਜੇ ਪਠਾਨਕੋਟ 'ਚ ਜੇ ਸਰਕਾਰੀ ਕਾਲਜ ਬਣਿਆ, ਉਹ ਅਸ਼ਵਨੀ ਸ਼ਰਮਾ ਜੀ ਨੇ ਬਣਾਇਆ। ਜੇ ਪਠਾਨਕੋਟ ਦੇ ਵਿੱਚ ਜੇ ਸਟੇਡੀਅਮ ਬਣਿਆ, ਉਹ ਅਸ਼ਵਨੀ ਸ਼ਰਮਾ ਜੀ ਨੇ ਬਣਾਇਆ। ਅਗਰ ਪਠਾਨਕੋਟ ਦੇ ਵਿੱਚ ਤੁਸੀਂ ਬਾਲਮੀਕੀ ਚੌਂਕ ਦੇ ਵਿੱਚ ਇੱਕ ਜਿਹੜੀ ਬਿਲਡਿੰਗ ਦੇਖ ਰਹੇ ਹੋ, ਪਿਛਲੇ ਅੱਠ ਸਾਲ 'ਚ ਉਹ ਤਰਾਹੀਮਾਨ ਤਰਾਹੀਮਾਨ ਕਰ ਰਹੀ ਹੈ ਕਿ ਮੈਨੂੰ ਵੀ ਕੋਈ ਸੁੱਧ ਲੈ ਲਓ, ਮੇਰੀ ਵੀ ਕੋਈ ਸੁੱਧ ਲੈ ਲਓ। ਹੁਣ ਤੁਸੀਂ ਕਹਿੰਦੇ ਕਿ ਅਸੀਂ ਬੋਲੀ ਕਰਾਉਣ ਲੱਗੇ ਆ ਕੋਈ ਅਗਲੇ ਮਹੀਨੇ।
ਬਟ ਹੁਣ ਵੀ ਐਮਐਲਏ ਹੋ।
ਵਿਧਾਇਕ ਹੈ, ਪਰ ਸਰਕਾਰ ਜਿਹੜੀ ਹੈ ਉਹ ਆਪ ਦੀ ਹੈ। ਸਰਕਾਰ ਕੋਲੋਂ ਉਹ ਪੈਸੇ ਮੰਗਦੇ ਆ। ਤੁਸੀਂ ਵਿਧਾਨ ਸਭਾ 'ਚ ਦੇਖਿਆ ਹੋਣਾ ਕਿੰਨੀ ਵਾਰੀ ਵਿਧਾਇਕ ਜੀ ਨੇ ਆਪਣੀ ਪਠਾਨਕੋਟ ਦੀ ਗੱਲ ਰੱਖੀ ਕਿ ਮੇਰੇ ਪਠਾਨਕੋਟ ਦੇ ਜਿਹੜੇ ਸਰਹੱਦੀ ਇਲਾਕੇ ਨੇ, ਜਿਹੜੇ ਮੇਰੇ ਪਠਾਨਕੋਟ ਦੇ ਜਿਹੜੇ ਪਿੰਡ ਪੈਂਦੇ ਨੇ, ਉਹਨਾਂ ਦੀ ਸੜਕਾਂ ਦੀ ਜਿਹੜੇ ਹਾਲਾਤ ਬਹੁਤ ਮਾੜੀ ਹੈ, ਮੇਰੇ ਸ਼ਹਿਰ ਦੀ ਹਾਲਾਤ ਬਹੁਤ ਮਾੜੀ ਹੈ, ਕਿ ਸਾਨੂੰ ਉਹਨਾਂ ਲਈ ਪੈਸੇ ਦਿਓ। ਪਰ ਇਹ ਸਰਕਾਰ ਜਿਹੜੀ ਹੈ ਗੁੰਗੀ ਹੈ, ਇਹ ਬਹਿਰੀ ਹੈ, ਇਹਨਾਂ ਕੋਲ ਤਾਂ ਪੈਸਾ ਹੈ ਹੀ ਕੋਈ ਨਹੀਂ ਹੈ। ਤੁਸੀਂ ਨਗਰ ਨਿਗਮ ਦੇ ਵਿੱਚ ਚੱਲ ਜਾਓ, ਜਿਹੜੇ ਆਪਣੇ ਜਿਹੜੇ ਮੁਲਾਜ਼ਮ ਹੈ ਉਹ ਵਿਚਾਰੇ ਤਰਾਹੀਮਾਨ ਤਰਾਹੀਮਾਨ ਹੋਏ ਪਏ ਨੇ, ਉਹਨਾਂ ਨੂੰ ਕੋਈ ਤਨਖਾਹ ਨਹੀਂ ਮਿਲ ਰਹੀ। ਨਗਰ ਨਗਰ ਨਿਗਮ ਦੇ ਜਿਹੜੇ ਆਪਣੇ ਟਰਸਟ ਦੇ ਜਿਹੜੇ ਮੁਲਾਜ਼ਮ ਹੈ, ਉਹਨਾਂ ਨੂੰ ਚਾਰ ਮਹੀਨੇ ਤੋਂ ਤਨਖਾਹ ਨਹੀਂ ਮਿਲ ਰਹੀ। ਮੈਂ ਤੁਹਾਨੂੰ ਅੱਜ ਦੱਸ ਦਿਆਂ, ਤੁਸੀਂ ਜਾ ਕੇ ਪਤਾ ਕਰਾ ਲਿਓ, ਟਰਸਟ ਦੇ ਜਿਹੜੇ ਖਾਤੇ ਦੇ ਵਿੱਚ ਤੇਰਾਂ ਹਜ਼ਾਰ ਛੇ ਸੌ ਰੁਪਈਆ ਹੈ। ਤੁਸੀਂ ਜਾ ਕੇ ਚੈੱਕ ਕਰਾ ਲਿਓ, ਪੁੱਛ ਲਓ ਚੇਅਰਮੈਨ ਸਾਹਿਬ ਨੂੰ, ਵਿਭੂਤੀ ਸ਼ਰਮਾ ਨੂੰ, ਕਿ ਤੁਹਾਡੇ ਟਰਸਟ ਦੇ ਖਾਤੇ ਵਿੱਚ ਕਿੰਨੇ ਪੈਸੇ ਨੇ। ਤੁਸੀਂ ਤੇ ਚੇਅਰਮੈਨ ਹੋ, ਇਸ ਇੱਥੋਂ ਦੇ ਇੱਥੋਂ ਦੇ ਇੰਚਾਰਜ ਹੋ। ਭਗਵੰਤ ਮਾਨ ਜੀ ਤੁਹਾਡੇ ਜਿਹੜੇ ਸੀਐਮ ਤੁਹਾਡੇ ਨੇ, ਉਹਦੇ ਸੀਐਮ ਤਾਂ ਸਾਡੇ ਵੀ ਆ, ਪਰ ਉਹ ਤੁਹਾਡੇ ਮੈਨੂੰ ਇਹ ਦੱਸਣ ਵਿਭੂਤੀ ਸ਼ਰਮਾ ਜੀ ਕਿ ਸੀਐਮ ਸਾਹਿਬ ਕੋਲ ਕਿੰਨੇ ਕੁ ਵਾਰੀ ਫਾਈਲ ਲੈ ਗਏ ਨੇ, ਕਿੰਨੇ ਕਿੰਨੇ ਕੁ ਵਾਰੀ ਤੁਸੀਂ ਮਿਲੇ ਉਹਨਾਂ ਨੂੰ ਕਿ ਸਰ ਮੇਰੇ ਪਠਾਨਕੋਟ ਨੂੰ ਇਹ ਚੀਜ਼ਾਂ ਦੀ ਜ਼ਰੂਰਤ ਹੈ, ਮੇਰੇ ਪਠਾਨਕੋਟ ਨੂੰ ਪਾਣੀ ਦੀ ਜ਼ਰੂਰਤ ਹੈ, ਮੇਰੇ ਪਠਾਨਕੋਟ ਦਾ ਸੀਵਰੇਜ ਬਹਿ ਚੁੱਕਿਆ, ਉਹ ਮੈਨੂੰ ਦੱਸੋ ਸਹੀ ਕਿੰਨੇ ਕੁ ਫਾਈਲਾਂ ਲੈ ਗਏ ਨੇ। ਉਹ ਆਪਣੇ ਵਿਧਾਇਕਾਂ ਨੂੰ ਨਹੀਂ ਮਿਲਦੇ ਤਾਂ ਉਹ ਇਹ ਜਿਹੜੇ ਜਿਹੜੇ ਸਾਡੇ ਇੰਚਾਰਜ ਬਣੇ ਉਹਨਾਂ ਨੂੰ ਮਿਲਣਗੇ ਸੀਐਮ ਸਾਹਿਬ? ਉਹ ਮਿਲਣਗੇ ਵੀ ਕਿਸ ਮੂੰਹ ਨਾਲ? ਪੱਲੇ ਨਹੀਂ ਉਹਨਾਂ ਧੇਲਾ ਕਰਦੀ ਮੇਲਾ ਮੇਲਾ, ਉਹ ਤੇ ਉਹਨਾਂ ਦੇ ਹਾਲ ਨੇ।
ਉਹਨਾਂ ਵੱਲੋਂ ਕਿਹਾ ਗਿਆ ਕਿ ਦਸ ਲੱਖ ਦਾ ਸਿਹਤ ਜਿਹੜੀ ਸੁਵਿਧਾਵਾਂ ਹੈਗੀਆਂ ਉਹ ਲੋਕਾਂ ਨੂੰ ਮੁਹੱਈਆ ਕਰਵਾਈਆਂ ਜਾ ਰਹੀਆਂ, ਜਦਕਿ ਪਿਛਲੀ ਸਰਕਾਰਾਂ ਨੇ ਇਸ ਬਾਰੇ ਕੁਝ ਨਹੀਂ ਸੋਚਿਆ।
ਦੇਖੋ ਜੀ, ਜਿਹੜਾ ਪੰਜ ਲੱਖ ਦਾ ਜਿਹੜਾ ਭਾਰਤੀ ਜਨਤਾ ਪਾਰਟੀ ਕੇਂਦਰ ਸਰਕਾਰ ਦਾ, ਉਹ ਪੰਜ ਲੱਖ ਰੁਪਏ ਦਾ ਹਾਲੇ ਵੀ ਚੱਲ ਰਿਹਾ। ਤੁਸੀਂ ਜਿੱਥੇ ਮਰਜ਼ੀ ਜਾਓ, ਜਿੱਥੇ ਮਰਜ਼ੀ ਹਸਪੀਟਲ ਜਾਓ, ਅਗਰ ਨਹੀਂ ਹੁੰਦਾ ਉਹਦੇ ਬਾਰੇ ਤੁਸੀਂ ਗੱਲ ਕਰ ਸਕਦੇ ਹੋ। ਹਾਂ, ਉਹਨਾਂ ਨੇ ਪੰਜ ਦਾ ਦਸ ਕਰ ਛੱਡਿਆ, welcome ਉਹਨਾਂ ਦਾ, ਵਧੀਆ ਚੀਜ਼ ਹੈ, ਹੋਏਗੀ। ਤੇ ਕਿਉਂ ਜਿਹੜੇ ਰਾਸ਼ਨ ਕਾਰਡ ਜਿਹੜੇ ਕਹਿੰਦੇ ਸੀ ਅਸੀਂ ਰਾਸ਼ਨ ਕਾਰਡ ਅਸੀਂ ਕੱਟ ਰਹੇ ਹਾਂ, ਅਸੀਂ ਵੱਢ ਰਹੇ ਹਾਂ, ਪਿਛਲੇ ਸੋਲਾਂ ਸਾਲ ਤੋਂ ਇਹ ਜਿਹੜਾ ਨੀਲਾ ਕਾਰਡ ਬਣਿਆ ਦਾ, ਸੋਲਾਂ ਸਾਲ 'ਚ ਕਈਆਂ ਦੇ ਵਿਆਹ ਹੋਏ ਨੇ, ਕਈਆਂ ਕੁੜੀ ਚੱਲ ਗਈਆਂ, ਕਈਆਂ ਦੇ ਬੱਚੇ ਹੋਏ ਨੇ। ਮੈਨੂੰ ਦੱਸ ਦਿਓ ਇੱਕ ਵੀ ਕੋਈ ਨਾ ਕਿਸੇ ਬੱਚੇ ਦਾ ਦਰਜ ਹੋ ਗਿਆ ਹੋਵੇ। ਲੋਕਾਂ ਦੇ ਵਿਆਹ ਹੁੰਦੇ ਨੇ, ਉਸ ਤੋਂ ਬਾਅਦ ਬੱਚੇ ਵੀ ਹੁੰਦੇ ਨੇ, ਕਿ ਇੱਕ ਵੀ ਕਾਰਡ ਦਾ ਮੈਨੂੰ ਦੱਸ ਦਿਓ ਕਿ ਨਾਂ ਦਰਜ ਹੋਏ ਦਾ, ਕਿ ਉਹ ਮੰਤਰੀ ਸਾਡੇ ਇਲਾਕੇ ਦਾ ਹੋਵੇ। ਹੈ ਹੀ ਨਹੀਂ ਕੋਈ ਸਿਸਟਮ ਹੀ ਨਹੀਂ, ਲੁੱਟ ਖਸੁੱਟ ਪਈ ਦੀ ਸਿਰਫ ਪੰਜਾਬ ਦੇ ਵਿੱਚ। ਤੁਸੀਂ ਜਿੱਦਾਂ ਮੇਰੇ ਨਾਲ ਚੱਲ ਪਾਓ, ਜਿਹੜੇ ਮਰਜ਼ੀ ਦਫ਼ਤਰ ਚੱਲ ਜਾਓ, ਤੁਸੀਂ ਰੋਜ਼ ਦਫ਼ਤਰਾਂ ਦੇ ਵਿੱਚ ਜਾਂਦੇ ਹੋ, ਕੋਈ ਦਫ਼ਤਰ ਇਹੋ ਜਿਹਾ ਦੱਸ ਦਿਓ ਜਿੱਥੇ ਪੈਸੇ ਦੇ ਕੇ ਕੰਮ ਹੁੰਦਾ ਹੋਵੇ। ਬਿਨਾਂ ਪੈਸੇ ਤੋਂ ਕੋਈ ਕੰਮ ਦੱਸ ਦਿਓ ਕਿਤੇ ਵੀ ਹੁੰਦਾ ਹੋਵੇ। ਨਗਰ ਨਿਗਮ ਚੱਲ ਜਾਓ, ਟਰਸਟ ਚੱਲ ਜਾਓ, ਤਹਿਸੀਲੇ ਚੱਲ ਜਾਓ, ਪੈਸਾ ਹੈ ਤਾਂ ਤੁਹਾਡਾ ਕੰਮ ਹੋਣਾ, ਨਹੀਂ ਤੇ ਤੁਹਾਡੇ ਕੋਲ ਧੱਕੇ ਹੀ ਨੇ। ਤੇ ਮੈਂ ਤੇ ਇਹਨਾਂ ਨੂੰ ਕਹਾਂਗਾ ਕਿ ਗੱਲਾਂ ਨਾ ਕਰੋ, ਜਾਓ ਸੀਐਮ ਸਾਹਿਬ ਕੋਲ ਜਾਓ, ਸਾਡੇ ਨੂੰ ਸਾਨੂੰ ਦੱਸੋ ਕਿ ਅਸੀਂ ਮੈਂ ਫਾਈਲ ਲੈ ਗਿਆ, ਫੋਟੋ ਕੋਈ ਤੁਹਾਡੇ ਮਾਧਿਅਮ ਨਾਲ ਸਾਡੇ ਕੋਲ ਪਤਾ ਲੱਗ ਜਾਏ ਕਿ ਇਹ ਸਾਡੇ ਵਿਭੂਤੀ ਸ਼ਰਮਾ ਜੀ ਜਿਹੜੀ ਲੈ ਕੇ ਗਏ ਇਹਨਾਂ ਤੋਂ ਫਾਈਲ ਆਪਣੇ ਸ਼ਹਿਰ ਦੀ ਸੁੱਧ ਬੁੱਧ ਲਈ, ਲਿਆਓ ਕੋਈ ਪੈਸਾ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਸਾਰਿਆਂ ਨੂੰ ਤੁਹਾਨੂੰ ਪ੍ਰਣਾਮ ਕਰਦਾ। ਇਸੇ ਗੱਲ ਤੋਂ ਹੀ ਹੈਰਾਨ ਹਾਂ, ਤੁਹਾਡੇ ਮਾਧਿਅਮ ਰਾਹੀਂ ਜਿਹੜੇ ਹਲਕਾ ਇੰਚਾਰਜ ਜਾਂ ਜਿਹੜੇ ਕੋਈ ਵਿਧਾਇਕ ਪੂਰਵ ਰਹਿ ਗਏ ਆ, ਉਹਨਾਂ ਨੂੰ ਇੱਕ ਮੈਸੇਜ ਕਿ ਤੂੰ ਇਧਰ ਉਧਰ ਕੀ ਬਾਤ ਨਾ ਕਰ, ਇਹ ਬਤਾ ਕਾਫਲਾ ਕਿਸੇ ਲੂਟਾ, ਕਿਸਨੇ ਲੂਟਾ। ਮੈਂ ਤੁਹਾਡੇ ਮਾਧਿਅਮ ਰਾਹੀਂ ਅੱਜ ਹਲਕਾ ਇੰਚਾਰਜ ਜਿਹੜੇ ਆਮ ਆਦਮੀ ਪਾਰਟੀ ਪਠਾਨਕੋਟ ਦੇ ਆ, ਉਹਨਾਂ ਨੂੰ ਇਹ ਸਵਾਲ ਪੁੱਛਣਾ ਕਿ ਤੁਸੀਂ ਤਕਰੀਬਨ ਤਕਰੀਬਨ ਪੰਜ ਸਾਲ ਵਿਧਾਇਕ ਅਮਿਤ ਵਿਜ ਨਾਲ ਰਹੇ, ਤੁਸੀਂ ਉਦੋਂ ਵਿਧਾਇਕ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਕਿਉਂ ਨਹੀਂ ਚੁੱਕੀ? ਤੁਸੀਂ ਪੰਦਰਾਂ ਦਿਨ ਪਹਿਲੇ ਪਾਰਟੀ ਛੱਡੀ, ਤੁਸੀਂ ਦੋ ਸਾਲ ਤਕਰੀਬਨ ਵਿਧਾਇਕ ਅਮਿਤ ਵਿਜ ਦੇ ਨਾਲ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਵੀ ਰਹੇ, ਤੁਸੀਂ ਉਦੋਂ ਉਹਨਾਂ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ ਆਵਾਜ਼ ਕਿਉਂ ਨਹੀਂ ਚੁੱਕੀ? ਤੁਸੀਂ ਚੁੱਪ ਕਿਉਂ ਰਹੇ? ਕੀ ਮਜਬੂਰੀਆਂ ਸੀ ਤੁਹਾਡੀਆਂ? ਕੋਈ ਤਾਂ ਮਜਬੂਰੀ ਹੋਏਗੀ, ਉਹ ਮਜਬੂਰੀ ਪਠਾਨਕੋਟ ਦੀ ਜਨਤਾ ਵੀ ਜਾਣਨਾ ਚਾਹੁੰਦੀ। ਚਲੋ, ਤੁਸੀਂ ਪਾਰਟੀ ਛੱਡੀ ਪੰਦਰਾਂ ਦਿਨ ਪਹਿਲੇ, ਤੁਸੀਂ ਆਮ ਆਦਮੀ ਪਾਰਟੀ 'ਚ ਆ ਗਏ। ਤੁਸੀਂ ਆਮ ਆਦਮੀ ਤੁਸੀਂ ਹਮੇਸ਼ਾ ਸੱਤਾ ਦੇ ਨਾਲ ਹੀ ਰਹੇ ਹੋ। ਆਮ ਆਦਮੀ ਪਾਰਟੀ ਨੇ ਵੀ ਤੁਹਾਨੂੰ ਜ਼ਿੰਮੇਵਾਰੀ ਦਿੱਤੀ ਤੇ ਤੁਹਾਨੂੰ ਹਲਕਾ ਇੰਚਾਰਜ ਬਣਾਇਆ। ਤਕਰੀਬਨ ਚਾਰ ਸਾਲ ਹੋਣ ਲੱਗੇ, ਤੁਸੀਂ ਉਦੋਂ ਵੀ ਚੁੱਪ ਕਰਕੇ ਬੈਠੇ ਹੋ। ਤੁਸੀਂ ਪੇਪਰ ਦੇ ਵਿੱਚ ਜਿਹੜੀ ਨੂਰਾ ਕੁਸ਼ਤੀ ਖੇਲ ਰਹੇ ਹੋ, ਇੱਕ ਹੁੰਦਾ ਭਲਵਾਨਾਂ ਦਾ ਦੰਗਲ ਕਿ ਜ਼ੋਰ ਕਿਹਦੇ 'ਚ ਜ਼ਿਆਦਾ ਆ, ਓਰੀਜਨਲ ਕੁਸ਼ਤੀ ਹੁੰਦੀ ਹੈ, ਇੱਕ ਹੁੰਦੀ ਨੂਰਾ ਕੁਸ਼ਤੀ। ਇਹ ਪਠਾਨਕੋਟ ਦੀ ਜਨਤਾ ਨੂੰ ਜਿਹੜੀ ਨੂਰਾ ਕੁਸ਼ਤੀ ਖੇਡ ਕੇ ਬੇਵਕੂਫ ਬਣਾ ਰਹੇ ਆ ਇੰਡੀ ਗਠਬੰਧਨ ਵਾਲੇ। ਦੋ ਹਜ਼ਾਰ ਤੇਰਾਂ ਤੋਂ ਪਹਿਲੀ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਬਣਾਈ ਸੀ, ਉਹ ਕਾਂਗਰਸ ਦੇ ਗਠਬੰਧਨ ਨਾਲ ਬਣਾਈ ਸੀ।
ਫਿਰ ਉਸ ਤੋਂ ਬਾਅਦ ਇੰਡੀ ਗਠਬੰਧਨ ਚੱਲ ਰਿਹਾ। ਕਾਂਗਰਸ ਵਾਲੇ ਆਪ ਦੇ ਉੱਤੇ ਕਹਿੰਦੇ ਆ ਵੀ ਇਹ ਭ੍ਰਸ਼ਟਾਚਾਰ ਹੈ। ਕੱਲ ਅਖਬਾਰ 'ਚ ਹੀ ਪੜ੍ਹ ਰਿਹਾ ਸੀ, ਤੁਹਾਡੇ ਮਾਧਿਅਮ ਰਾਹੀਂ ਅਖਬਾਰ 'ਚ ਛਪਿਆ ਸੀ, ਮੀਡੀਆ 'ਚ ਵੀ ਮੈਂ ਬਿਆਨ ਦੇ। ਤੇ ਆਮ ਆਦਮੀ ਪਾਰਟੀ ਵਾਲੇ ਕਾਂਗਰਸ ਦੇ ਭ੍ਰਸ਼ਟਾਚਾਰ। ਉਹ ਯਾਰ, ਤੁਸੀਂ ਵਿਜੀਲੈਂਸ ਇਨਕੁਆਇਰੀ ਕਿਉਂ ਨਹੀਂ ਕਰਾ ਰਹੇ? ਤੁਸੀਂ ਚਾਰ ਸਾਲ 'ਚ ਭ੍ਰਸ਼ਟਾਚਾਰ ਦੇ ਕਿੰਨੇ ਐਫ ਆਈ ਆਰ ਦਰਜ ਕਰਾਈਆਂ ਪਿਛਲੀ ਸਰਕਾਰ ਦੇ ਉੱਤੇ, ਜੇ ਤੁਹਾਨੂੰ ਸਭ ਕੁਝ ਪਤਾ ਹੈ? ਮੇਰੀ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਹੈ ਕਿ ਇਹ ਜਿਹੜੀ ਨੂਰਾ ਕੁਸ਼ਤੀ ਹੈ ਤੇ ਪਠਾਨਕੋਟ ਦੀ ਜਨਤਾ ਨੂੰ ਮੂਰਖ ਬਣਾਉਣਾ ਬੰਦ ਕਰੋ। ਤੇ ਇਹਦੇ ਨਾਲ ਨਾਲ ਹੀ ਜਿਹੜੇ ਹਲਕਾ ਇੰਚਾਰਜ ਹੈ, ਉਹਨਾਂ ਨੂੰ ਵੀ ਇੰਚਾਰਜ ਦੇ ਵਿਧਾਇਕ ਕੋ ਬੁਰੀ ਤਰ੍ਹਾਂ ਇਲੈਕਸ਼ਨ ਹਾਰੇ ਹੈ। ਹਾਰ ਤੇ ਜਿੱਤ ਜਿਹੜਾ ਜੀਵਨ ਦਾ ਸਾਰ ਹੈ। ਭਾਰਤੀ ਜਨਤਾ ਪਾਰਟੀ ਦਾ ਜਿਹੜਾ ਸਿਪਾਹੀ ਹੈ, ਉਹ ਹਾਰ ਜਾਂ ਜਿੱਤ ਨਾਲ ਕਰਮ ਨਹੀਂ ਕਰਦਾ। ਉਹ ਆਪਣਾ ਲਗਾਤਾਰ ਗਤੀ ਨੂੰ ਪਬਲਿਕ ਦੇ ਕਾਰੇ ਵਾਸਤੇ, ਲੋਕ ਹਿੱਤ ਵਾਸਤੇ ਹਮੇਸ਼ਾ ਜਿਹੜਾ ਉਹ ਕਾਰਜਰਤ ਤੇ ਪ੍ਰਯਾਸ ਰਹਿੰਦਾ। ਤੇ ਮੈਂ ਇਹੀ ਕਵਾਂਗਾ, ਅੱਜ ਦੀ ਸਾਡੇ ਇਸ ਤੋਂ ਬਾਅਦ ਵਿਭੂਤੀ ਸ਼ਰਮਾ ਜੀ ਤੇ ਜਿਹੜੇ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਆ, ਤੁਸੀਂ ਗੱਲਾਂ ਨਾ ਕਰੋ, ਤੁਸੀਂ ਕਰਮ ਕਰੋ। ਜਿਸ ਦਿਨ ਤੁਸੀਂ ਪਿਛਲੇ ਭ੍ਰਸ਼ਟਾਚਾਰਾਂ ਦੇ ਉੱਤੇ ਪਹਿਲੀ ਵਿਜੀਲੈਂਸ ਦੀ ਇਨਕੁਆਇਰੀ ਕਰੋਗੇ, ਯੋਗੇਸ਼ ਠਾਕੁਰ ਜਿਹੜਾ ਹੈ ਪਾਰਟੀ ਤੋਂ ਉੱਪਰ ਉੱਠ ਕੇ ਸਾਰਿਆਂ ਨਾਲੋਂ ਪਹਿਲੇ ਹਾਰ ਤੁਹਾਨੂੰ ਪਾਏਗਾ। ਤੁਸੀਂ ਨੂਰਾ ਕੁਸ਼ਤੀ ਨਾ ਖੇਲੋ। ਹੁਣ ਸੱਤਾ ਤੁਹਾਡੀ ਹੈ, ਸਰਕਾਰ ਤੁਹਾਡੀ ਹੈ, ਪਾਵਰ ਤੁਹਾਡੇ ਕੋਲ ਹੈ, ਤੁਸੀਂ ਕੁਝ ਕਰਕੇ ਦਿਖਾਓ। ਹੁਣ ਐਕਸ਼ਨ ਦਾ ਟਾਈਮ ਹੈ। ਇਹ ਜਿਹੜੀ ਨੂਰਾ ਕੁਸ਼ਤੀ ਹੈ, ਇਹਨੂੰ ਬੰਦ ਕਰੋ। ਜੈ ਹਿੰਦ, ਜੈ ਭਾਰਤ।
ਸਰ, ਰਾਜਨੀਤਿਕ ਬਿਆਨ ਬਹੁਤ ਸਾਰੇ ਆ ਰਹੇ ਨੇ, ਚਾਹੇ ਉਹ ਬੀਜੇਪੀ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਕਾਂਗਰਸ ਹੈ, ਪਰ ਲੋਕਾਂ ਦਾ ਕਹਿਣਾ ਇਹ ਹੈ ਕਿ ਸ਼ਾਇਦ ਇਸ ਕਰਕੇ ਸਾਨੂੰ ਤਰਾਸਦੀ ਝੇਲਣੀ ਪੈ ਰਹੀ ਹੈ ਕਿਉਂਕਿ ਵਿਧਾਇਕ ਜਿਹੜੇ ਨੇ ਉਹ ਬੀਜੇਪੀ ਦੇ ਨੇ, ਜਿਹੜੀ ਇੱਥੇ ਆਪਣੇ ਉਹ ਹੈਗੀ ਹੈ ਨਗਰ ਕੌਂਸਲ ਹੈਗੀ, ਉਹਦੇ ਵਿੱਚ ਕਾਂਗਰਸ ਜਿਹੜੀ ਹੈ ਉਹ ਬੈਠੀ ਹੋਈ ਹੈ ਤੇ ਜਿਹੜੇ ਆਪਣੇ ਸਰਕਾਰ ਹੈਗੀ ਹੈ ਉਹ ਆਮ ਆਦਮੀ ਪਾਰਟੀ ਦੀ, ਜਿਹਦੇ ਕਰਕੇ ਫੰਡ ਨਹੀਂ ਆ ਰਹੇ।
ਦੇਖੋ, ਮੈਂ ਤੁਹਾਨੂੰ ਇਹ ਦੱਸ ਦਿਆਂ, ਵਿਧਾਇਕ ਭਾਰਤੀ ਜਨਤਾ ਪਾਰਟੀ ਦੇ, ਬਿਲਕੁਲ ਬਿਲਕੁਲ ਸਹੀ ਗੱਲ ਹੈ ਤੁਹਾਡੀ, ਪਰ ਇਹ ਜਿਹੜੀ ਕਾਂਗਰਸ ਹੈ ਤੇ ਆਪ ਹੈ, ਇਹ ਤੇ ਇਕੱਠੀ ਹੈ, ਇਹ ਤੇ ਇੰਡੀ ਗਠਬੰਧਨ ਦਾ ਪਾਰਟ ਹੈ, ਇਹ ਤੇ ਇੱਕੋ ਹੀ ਘਿਓ ਖਿਚੜੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਉਹੀ ਤੇ ਕਹਿ ਰਿਹਾ ਕਿ ਵੀ ਜੇ ਤੁਸੀਂ ਇੱਕ ਦੂਜੇ ਦੇ ਕੋਈ ਗੇਟ ਤੇ ਭ੍ਰਸ਼ਟਾਚਾਰ, ਕੋਈ ਬੂਟਿਆਂ ਦੇ ਭ੍ਰਸ਼ਟਾਚਾਰ, ਕੋਈ ਇੰਪਰੂਵਮੈਂਟ ਟਰਸਟ ਦੀਆਂ ਜ਼ਮੀਨਾਂ ਤੇ ਭ੍ਰਸ਼ਟਾਚਾਰ, ਤੇ ਭ੍ਰਸ਼ਟਾਚਾਰ ਤੇ ਚਾਰ ਸਾਲ ਤੇ ਹੋ ਗਏ, ਕਾਰਵਾਈ ਤੇ ਕਰੋ, ਐਕਸ਼ਨ ਦਾ ਟਾਈਮ ਆ ਗਿਆ। ਪਠਾਨਕੋਟ ਦੀ ਜਨਤਾ ਤੁਹਾਡੇ ਕੋਲੋਂ ਜਵਾਬ ਪੁੱਛੇਗੀ। ਤੀਹ ਤੀਹ ਹਜ਼ਾਰ ਪਿਛਲੇ ਬੰਦਿਆਂ ਨੇ ਜਿਹੜਾ ਭ੍ਰਸ਼ਟਾਚਾਰ ਕੀਤਾ, ਐਮਸੀਆਂ ਨੇ ਆਪਣੇ ਰਿਸ਼ਤੇਦਾਰਾਂ ਦੇ, ਆਪਣੀ ਵਾਈਫ ਦੇ, ਕਈਆਂ ਦੇ ਖਰਚ ਖਾਤੇ ਪਾ, ਉਹ ਕਾਰਵਾਈ ਕਿਉਂ ਨਹੀਂ ਕਰ ਰਹੀ? ਪਠਾਨਕੋਟ ਦੀ ਜਨਤਾ ਇੰਤਜ਼ਾਰ ਕਰ ਰਹੀ ਹੈ। ਪਠਾਨਕੋਟ ਦੀ ਜਨਤਾ ਨੂੰ ਮੂਰਖ ਨਾ ਬਣਾਓ ਕਿ ਵਿਧਾਇਕ ਭਾਰਤੀ ਜਨਤਾ ਪਾਰਟੀ ਦਾ। ਹਾਂ, ਕਾਰਪੋਰੇਸ਼ਨ ਟਰਸਟ ਸਰਕਾਰ ਤੁਹਾਡੀ ਹੈ, ਤੁਹਾਡੇ ਇੰਡੀ ਗਠਬੰਧਨ ਦੀ ਹੈ। ਕਾਂਗਰਸੀ ਤੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਜਿਹੜੇ ਘਿਓ ਖਿਚੜੀ ਹੈ, ਉਹਨਾਂ ਉਹਨਾਂ ਦੀ ਸਰਕਾਰ ਹੈ, ਉਹ ਜਨਤਾ ਨੂੰ ਗੁੰਮਰਾਹ ਨਹੀਂ ਕਰ ਸਕਦੇ।
ਪਰ ਸਰ, ਇਹਦੇ ਵਿੱਚ ਇਹਦੇ ਵਿੱਚ ਜਿਹੜਾ ਕੱਲ
ਦੇਖੋ, ਮੈਂ ਤੁਹਾਡੇ ਕੋਲੋਂ ਸੁਣ ਰਿਹਾ ਮੇਅਰ ਨੇ ਅਹ, ਬਿਆਨ ਦਿੱਤਾ। ਮੇਅਰ ਸਾਹਿਬ ਦੀ ਜਿਹੜੀ ਗਰਿਮਾ ਨੂੰ ਤੇ ਛਿੰਨ ਭਿੰਨ ਕਰਤਾ ਪੂਰਵ ਵਿਧਾਇਕ ਨੇ। ਪੂਰਵ ਵਿਧਾਇਕ ਕੋਲੋਂ ਮੈਂ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ, ਕੀ ਅਥਾਰਟੀ ਹੈ ਵੀ ਉਹ ਮੰਗੇ ਕਾਰਪੋਰੇਸ਼ਨ ਵਾਸਤੇ ਪੈਸੇ? ਪੈਸੇ ਮੰਗੇ ਕਾਰਪੋਰੇਸ਼ਨ ਦਾ ਮੇਅਰ, ਪੂਰਵ ਵਿਧਾਇਕ ਕੋਲ ਤੇ ਕੋਈ ਅਥਾਰਟੀ ਨਹੀਂ ਹੈ। ਮੇਅਰ ਸਾਹਿਬ ਦੀ ਗਰਿਮਾ ਨੂੰ ਭੰਗ ਕਰਤਾ ਉਹਨਾਂ ਨੂੰ ਤੇ ਮੇਰੇ ਖਿਆਲ ਚੁੱਪ ਕਰਕੇ ਪਤਾ ਨਹੀਂ ਕਿਹੜੀ ਕੋਈ ਗਿੱਦੜ ਸਿੰਗੀ ਸੁੰਘਾਈ ਦੀ ਵੀ ਤੁਸੀਂ ਬੋਲਣਾ ਹੀ ਨਹੀਂ, ਉਹਨਾਂ ਨੂੰ ਵਿਚਾਰਿਆਂ ਨੂੰ ਬੋਲਣ ਨਹੀਂ ਦਿੱਤਾ। ਠੀਕ ਹੈ, ਸੌ ਕਰੋੜ ਰੁਪਇਆ ਫੇਰ ਮੰਗ ਰਹੇ ਆ, ਫਿਰ ਕਹਿ ਰਿਹਾ ਮੈਂ ਮਿਹਨਤ ਬੜੀ ਕੀਤੀ ਪਰ ਮੈਨੂੰ ਹਾਰ ਮਿਲੀ, ਮੈਂ ਹੋਰ ਬੜਾ ਕੁਛ।